ਕੁਆਲਿਟੀ ਦੀ ਮੈਂ ਪਾ ਕੇ ਰੱਖੀ ਵੀ ਆ ਡਿਸਪਲੇ, ਇਹ ਹਜ਼ਾਰ ਗਿਆਰਾਂ ਸੌ ਤੱਕ, ਨੌ ਸੌ ਤੱਕ ਡਿਸਪਲੇ ਨੇ ਆਪਣੇ ਲਵੇ।
ਓਕੇ,
ਤੇ ਜਿਵੇਂ ਵਨ ਪਲੱਸ ਦੀ ਆਪਣੇ ਓਰੀਜਨਲ ਪਾ ਕੇ ਰੱਖੀ ਡਿਸਪਲੇ, ਤਾਂ ਲਗਭਗ ਸਾਰੇ ਮੋਡਲਾਂ ਦੇ ਆਪਣੇ ਓਰੀਜਨਲ ਵੀ ਹੁੰਦੀਆਂ ਨੇ।
ਠੀਕ ਹੈ ਵੀਰੇ। ਓਕੇ ਵੀਰੇ। ਓਕੇ,
ਤੇ ਆਪਾਂ ਤੁਹਾਨੂੰ ਦੱਸਿਆ ਹੀ ਆ, ਇਹਦੇ ਵਿੱਚ ਆਪਾਂ ਪੰਜ ਗਲਾਸ ਆਪਾਂ ਫ੍ਰੀ ਲਾ ਕੇ ਦੇਵਾਂਗੇ।
ਹਾਂ ਹਾਂ।
ਮੰਨ ਜੀ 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 ਮਤਲਬ ਡਿਸਪਲੇ ਤੁਸੀਂ ਚੇਂਜ ਕਰਾਓਗੇ ਤਾਂ ਤੁਹਾਨੂੰ ਪੰਜ ਗਲਾਸ ਫ੍ਰੀ ਲਾ ਕੇ ਦਿੱਤੇ ਜਾਣਗੇ।
ਇਹ ਵੀਰੇ ਮਤਲਬ ਜੋ ਡਿਸਪਲੇ ਚੇਂਜ ਕਰਨੀ ਉਹਦੇ ਨਾਲ? ਠੀਕ ਹੈ,
ਤੇ ਇੱਕ ਛੇ ਸੌ ਦੇ ਵਿੱਚ ਏ ਐਨ ਸੀ ਵਾਲਾ ਏਅਰਪੋਰਟ ਆ ਬਈ, ਇਹ ਪੂਰੀ ਓਕੇ ਕੁਆਲਿਟੀ, ਇਹ ਵੀ ਨਾਲ ਫ੍ਰੀ ਆ।
ਠੀਕ ਹੈ ਜੀ। ਓਕੇ, ਇਹ ਵੀ ਨਾਲ ਫ੍ਰੀ ਨੇ।
ਮਤਲਬ ਤੁਸੀਂ ਹਜ਼ਾਰ
ਲਓ ਵੀ ਆ ਬਾਈ ਉਹਨਾਂ ਦੀਵਾਲੀ ਇਹ ਦੀਵਾਲੀ ਆਫਰ ਚੱਲ ਰਹੀ ਹੈ ਨਾ।
ਜੀ ਜੀ
ਜੇ ਮਤਲਬ ਤੁਸੀਂ ਫੋਨ ਦੀ ਡਿਸਪਲੇ ਚੇਂਜ ਕਰਾਉਣ ਆਉਂਦੇ ਹੋ, ਮਤਲਬ ਜਿਵੇਂ ਆਹ ਫੋਨ ਪਿਆ ਨਾ, ਇਹ ਡਿਸਪਲੇ ਤੁਸੀਂ ਚੇਂਜ ਕਰਾਉਣ, ਡਿਸਪਲੇ ਚੇਂਜ ਹੋਊਗੀ ਹੋਊਗੀ ਉਹ ਵੀ ਬਾਈ ਕਹਿੰਦਾ ਬਹੁਤ ਘੱਟ ਰੁਪਈਆ ਜਾਂ ਨਾ ਵੀਰੇ।
ਜੀ ਜੀ ਮਤਲਬ ਹਜ਼ਾਰ ਰੁਪਏ ਦੀ ਡਿਸਪਲੇ ਤਾਂ ਤੁਹਾਨੂੰ ਗਿਆਰਾਂ ਸੌ ਦੀ ਗਿਫਟ ਨਾਲ ਫ੍ਰੀ ਦੇ ਦੇਣਗੇ, ਜਿਹਦੇ 'ਚ ਪੰਜ ਗਲਾਸ।
ਤੇ ਉਸ ਲਓ ਵੀ ਗਿਆਰਾਂ ਸੌ ਦੇ ਤੁਹਾਨੂੰ ਗਿਫਟ ਨਾਲ ਮਿਲ ਜਾਣਗੇ, ਹਜ਼ਾਰ ਰੁਪਏ ਤੁਹਾਡੀ ਡਿਸਪਲੇ ਚੇਂਜ ਹੋ ਜਾਣੀ ਹੈ, ਮਤਲਬ ਕਿ ਹਜ਼ਾਰ ਰੁਪਏ ਕਸਟਮਰ ਨੂੰ ਦੇਣਾ ਤੁਹਾਨੂੰ।
ਜੀ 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 ਹਜ਼ਾਰ।
ਠੀਕ ਆ ਵੀਰੇ।
ਦੀਵਾਲੀ ਦੇ ਆਪਣੇ ਹਰ ਇੱਕ ਨਵੇਂ ਫੋਨ ਦੇ ਉੱਪਰ ਆਫਰਾਂ ਲਾਈਆਂ ਨੇ ਇਹ ਵਾਲੀਆਂ ਕਿ ਇੱਕ ਤਾਂ ਆਪਣੇ ਬਜਾਜ ਕਾਰਡ ਆਪਣੇ ਬਿਲਕੁਲ ਕਸਟਮਰ ਫ੍ਰੀ ਬਣਾ ਕੇ ਦੇਣਾ।
ਓਕੇ, ਬਜਾਜ ਕਾਰਡ ਫ੍ਰੀ ਕਰਤਾ।
ਬਜਾਜ ਕਾਰਡ ਬਿਲਕੁਲ ਫ੍ਰੀ ਕਰਤਾ ਆਪਾਂ ਨੇ।
ਠੀਕ ਆ ਵੀਰੇ।
ਮਤਲਬ ਸੱਤ ਅੱਠ ਸੌ ਰੁਪਏ ਜੋ ਖਰਚਾ ਆਉਂਦਾ ਕਸਟਮਰ ਦਾ ਪਹਿਲੀ ਫਾਈਲ ਦੇ ਉੱਪਰ, ਆਪਣੇ ਉਹ ਬਿਲਕੁਲ ਫ੍ਰੀ ਕਰਤੇ।
ਓਕੇ, ਠੀਕ ਆ ਵੀਰੇ।
ਤੇ ਉਸ ਤੋਂ ਇਲਾਵਾ ਆਪਾਂ ਇੱਕ ਸਰਪ੍ਰਾਈਜ਼ ਗਿਫਟ ਦੇਵਾਂਗੇ।
ਲਓ ਜੀ, ਨਾਲ ਬਾਈ ਉਹ ਕਹਿੰਦੇ ਗਿਫਟ ਵੀ ਦੇਵਾਂਗੇ ਜਿਹੜਾ ਫੋਨ ਨਵਾਂ ਲੈ ਕੇ ਜਾਊ।
ਤੇ ਜੀ
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਸੀ ਸ਼ਹਿਰ ਮਲੇਰਕੋਟਲੇ। ਜਿਵੇਂ ਸਾਰਿਆਂ ਨੂੰ ਪਤਾ ਵੀ ਦੀਵਾਲੀ ਆ ਗਈ ਨਾ, ਦੀਵਾਲੀ ਤੇ ਮੰਨ ਲਾ ਵੀ ਹਰੇਕ ਬੰਦਾ ਚਾਹੁੰਦਾ ਵੀ ਨਵਾਂ ਫੋਨ ਲਈਏ ਨਾ, ਜਾਂ ਫੋਨ ਤੁਸੀਂ ਰਿਪੇਅਰ ਕਰਾਉਣਾ, ਤੁਹਾਨੂੰ ਬਹੁਤ ਵੱਡੇ ਫਾਇਦੇ ਹੋਣਗੇ ਮਲੇਰਕੋਟਲੇ ਸ਼ਹਿਰ ਦੇ ਵਿੱਚੋਂ। ਫਾਇਦੇ ਕੀ ਹੋਣਗੇ ਸਾਰੀ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ, ਕਿਉਂਕਿ ਨਵੇਂ ਫੋਨਾਂ ਤੇ ਨਾ ਬਹੁਤ ਵੱਡੀਆਂ ਆਫਰਾਂ ਲਾਤੀਆਂ। ਜੇ ਤੁਸੀਂ ਨਵਾਂ ਫੋਨ ਲੈ ਰਹੇ ਹੋ, ਕਿਸ਼ਤਾਂ ਤੇ ਲੈ ਰਹੇ ਹੋ, ਚਾਹੇ ਤੁਸੀਂ ਨਗਦ ਲੈ ਰਹੇ ਹੋ ਨਾ, ਬਹੁਤ ਵੱਡੀਆਂ ਫੋਨਾਂ ਤੇ ਆਫਰਾਂ ਲਾਈਆਂ ਹੋਈਆਂ ਨੇ। ਬਾਕੀ ਜੇ ਤੁਸੀਂ ਫੋਨ ਰਿਪੇਅਰ ਕਰਾਉਣਾ, ਜਿਵੇਂ ਡਿਸਪਲੇ ਪਵਾਉਣੀ ਹੈ ਨਾ, ਉਹ ਤੇ ਬਹੁਤ ਵੱਡੀਆਂ ਇਹਨਾਂ ਨੇ ਜਿਹੜੀ ਆਫਰਾਂ ਉਹ ਲਾਈਆਂ ਹੋਈਆਂ ਨੇ। ਸਾਰੀ ਆਪਾਂ ਬਾਈ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਕੀ ਕੀ ਆਫਰਾਂ ਦੇ, ਐਡਰੈਸ ਕੀ ਪੈਂਦਾ ਸ਼ੌਪ ਦਾ, ਉਹ ਵੀ ਤੁਹਾਨੂੰ ਸਾਰਾ ਦੱਸਾਂਗੇ। ਸੋ ਚੱਲਦੇ ਹਾਂ, ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਲਓ ਜੀ, ਇਹ ਆ ਸ਼ਹਿਰ ਮਲੇਰਕੋਟਲੇ ਦਾ ਕਲੱਬ ਚੌਂਕ, ਠੀਕ ਹੈ ਜੀ। ਕਲੱਬ ਚੌਂਕ ਤੋਂ ਬਿਲਕੁਲ ਤੁਸੀਂ ਇੱਥੋਂ ਇੱਧਰ ਨੂੰ ਜਾਣਾ, ਠੀਕ ਹੈ ਜੀ। ਇੱਥੋਂ ਥੋੜ੍ਹੀ ਦੂਰ ਤੇ ਜਿਹੜੀ ਸ਼ੌਪ ਉਹ ਆ ਜਾਣੀ ਆ ਤੇ ਬਹੁਤ ਵੱਡੀਆਂ ਬਾਈ ਉਹਨਾਂ ਨੇ ਦੀਵਾਲੀ ਜਿਹੜੀ ਆਫਰਾਂ ਉਹ ਲਾਈਆਂ ਹੋਈਆਂ ਨੇ ਤੇ ਪੰਦਰਾਂ ਮਿੰਟ ਦੇ ਵਿੱਚ ਤੁਸੀਂ ਡਿਸਪਲੇ ਇੱਥੇ ਫੋਨ ਦੀ ਜਿਹੜੀ ਉਹ ਚੇਂਜ ਕਰਾ ਸਕਦੇ ਹੋ। ਬਾਕੀ ਸਾਰੀ ਕੀ ਕੀ ਆਫਰਾਂ ਨੇ ਸਾਰੀ ਆਪਾਂ ਬਾਈ ਉਹਨਾਂ ਨਾਲ ਗੱਲਬਾਤ ਕਰਾਂਗੇ ਜਾ ਕੇ, ਹੈ ਨਾ। ਤੇ ਸਾਹਮਣੇ ਜਿਹੜੀ ਸ਼ੌਪ ਉਹ ਆ ਗਈ ਆ ਤੇ ਮੁਲਤਾਨੀ ਚੌਂਕ, ਠੀਕ ਹੈ ਜੀ। ਕਲੱਬ ਚੌਂਕ ਤੋਂ ਮੁਲਤਾਨੀ ਚੌਂਕ ਤੇ ਇੱਥੇ ਵਿੱਚ ਹੀ ਬਾਈ ਨੇ ਜਿਹੜੀ ਸ਼ੌਪ ਜਿਹੜੀ ਰਹਿ ਜਾਂਦੀ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ ਪੰਦਰਾਂ ਮਿੰਟ 'ਚ ਡਿਸਪਲੇ ਚੇਂਜ ਹੈ ਨਾ, ਬੋਰਡ ਲੱਗਿਆ ਹੋਇਆ। ਇਹੀ ਸ਼ੌਪ ਤੇ ਆਪਾਂ ਜਾਣਾ, ਯਾਹੂ ਟੈਲੀਕਾਮ, ਠੀਕ ਆ ਜੀ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਸ਼ੌਪ ਤੇ ਤੇ ਤੁਹਾਨੂੰ ਸਾਰੀ ਆਪਾਂ ਬਾਈ ਉਹਨਾਂ ਨਾਲ ਗੱਲਬਾਤ ਕਰਾਵਾਂਗੇ। ਬਾਕੀ ਜੇ ਤੁਸੀਂ ਫੋਨ ਰਿਪੇਅਰ ਕਰਾਉਣਾ, ਫੋਨ ਨਵਾਂ ਲੈਣ ਦੀ ਸੋਚ ਰਹੇ ਹੋ ਤਾਂ ਬਹੁਤ ਵੱਡੀਆਂ ਤੁਹਾਨੂੰ ਇੱਥੇ ਜਿਹੜੇ ਫਾਇਦੇ ਹੋਣਗੇ। ਲਓ ਜੀ, ਆਪਾਂ ਪਹੁੰਚੇ ਹਾਂ ਯਾਹੂ ਟੈਲੀਕਾਮ ਤੇ, ਠੀਕ ਹੈ ਜੀ। ਚੱਲਦੇ ਹਾਂ, ਸਾਰੀ ਆਪਾਂ ਬਾਈ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕੀ ਕੀ ਇਹਨਾਂ ਨੇ ਫੋਨਾਂ ਤੇ ਜਿਹੜੀ ਆਫਰਾਂ ਲਾਈਆਂ ਨੇ। ਤੇ ਬਾਕੀ ਦੂਜੀ ਗੱਲ ਕਿ ਪੰਦਰਾਂ ਮਿੰਟ ਦੇ ਵਿੱਚ ਡਿਸਪਲੇ ਜਿਹੜੀ ਤੁਸੀਂ ਚੇਂਜ ਕਰਾ ਸਕਦੇ ਹੋ ਇੱਥੋਂ, ਜਿਵੇਂ ਆਹ ਸਾਰਾ ਦੇਖ ਸਕਦੇ ਹੋ। ਬਾਕੀ ਸਾਰੀ ਇੱਥੇ ਅਸੈਸਰੀ ਤੁਹਾਨੂੰ ਮਿਲ ਜੂਗੀ, ਹੈ ਨਾ। ਤੇ ਬਾਕੀ ਸਾਰੀ ਆਪਾਂ ਬਾਈ ਉਹਨਾਂ ਨਾਲ ਗੱਲਬਾਤ ਜਿਹੜੀ ਉਹ ਕਰਦੇ ਹਾਂ। ਹਾਂਜੀ ਵੀਰੇ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ, ਤੁਸੀਂ ਕਿਵੇਂ ਹੋ?
ਤੇ ਕੀ ਕੀ ਆਫਰਾਂ ਲਾਤੀ ਦੀਵਾਲੀ ਦੀਆਂ ਫਿਰ?
ਦੀਵਾਲੀ ਤੇ ਆਜੋ, ਚੈੱਕ ਕਰੋ ਕੀ ਕੀ ਆਫਰਾਂ ਲਾਈਆਂ ਨੇ, ਆਜੋ।
ਹਾਂਜੀ।
ਦੀਵਾਲੀ ਦੇ ਆਪਣੇ ਹਰ ਇੱਕ ਨਵੇਂ ਫੋਨ ਦੇ ਉੱਪਰ ਆਫਰਾਂ ਲਾਈਆਂ ਨੇ ਇਹ ਵਾਲੀਆਂ ਕਿ ਇੱਕ ਤਾਂ ਆਪਣੇ ਬਜਾਜ ਕਾਰਡ ਆਪਣੇ ਬਿਲਕੁਲ ਕਸਟਮਰ ਫ੍ਰੀ ਬਣਾ ਕੇ ਦੇਣਾ।
ਓਕੇ, ਬਜਾਜ ਕਾਰਡ ਫ੍ਰੀ ਕਰਤਾ।
ਬਜਾਜ ਕਾਰਡ ਬਿਲਕੁਲ ਫ੍ਰੀ ਕਰਤਾ ਆਪਾਂ ਨੇ।
ਠੀਕ ਆ ਵੀਰੇ।
ਮਤਲਬ ਸੱਤ ਅੱਠ ਸੌ ਰੁਪਏ ਜੋ ਖਰਚਾ ਆਉਂਦਾ ਕਸਟਮਰ ਦਾ ਪਹਿਲੀ ਫਾਈਲ ਦੇ ਉੱਪਰ, ਆਪਣੇ ਉਹ ਬਿਲਕੁਲ ਫ੍ਰੀ ਕਰਤੇ।
ਓਕੇ, ਠੀਕ ਹੈ ਵੀਰੇ।
ਤੇ ਉਸ ਤੋਂ ਇਲਾਵਾ ਆਪਾਂ ਇੱਕ ਸਰਪ੍ਰਾਈਜ਼ ਗਿਫਟ ਦੇਵਾਂਗੇ।
ਲਓ ਜੀ, ਨਾਲ ਬਾਈ ਉਹ ਕਹਿੰਦੇ ਗਿਫਟ ਵੀ ਦੇਵਾਂਗੇ ਜਿਹੜਾ ਫੋਨ ਨਵਾਂ ਲੈ ਕੇ ਜਾਊ।
ਤੇ ਜੀ ਜੀ ਇੱਕ ਏਅਰਪੋਰਟ ਗਲਾਸ ਦਾ ਨਾਲ ਰਹਿਣ ਵਾਲਾ ਆ, ਪ੍ਰੀਮੀਅਮ ਕੁਆਲਿਟੀ ਦਾ ਏਅਰਪੋਰਟ ਆ।
ਓਕੇ, ਇਹ ਚੀਜ਼ ਅੱਛਾ, ਇਹ ਨਵੇਂ ਫੋਨ ਨਾਲ ਹੋ ਗਈ ਵੀਰੇ।
ਹਾਂ ਜੀ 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 ਤੇ ਪ੍ਰੀਮੀਅਮ ਕੁਆਲਿਟੀ ਦਾ ਏਅਰਪੋਰਟ ਆ ਬਈ।
ਠੀਕ ਆ, ਠੀਕ ਆ, ਠੀਕ ਆ ਵੀਰੇ।
ਤੇ ਇਸ ਤੋਂ ਇਲਾਵਾ ਵੀ ਡਿਸਪਲੇ ਇਹ ਹਜ਼ਾਰ ਗਿਆਰਾਂ ਸੌ ਤੱਕ, ਨੌ ਸੌ ਤੱਕ ਡਿਸਪਲੇ ਨੇ ਆਪਣੇ ਲਵੇ।
ਓਕੇ,
ਤੇ ਜਿਵੇਂ ਵਨ ਪਲੱਸ ਦੀ ਆਪਣੇ ਓਰੀਜਨਲ ਪਾ ਕੇ ਰੱਖੀ ਡਿਸਪਲੇ, ਤਾਂ ਲਗਭਗ ਸਾਰੇ ਮਾਡਲਾਂ ਦੇ ਆਪਣੇ ਓਰੀਜਨਲ ਵੀ ਹੁੰਦੀਆਂ ਨੇ।
ਠੀਕ ਆ ਵੀਰੇ। ਓਕੇ ਵੀਰੇ। ਓਕੇ, ਹਾਂ ਹਾਂ।
ਤੇ ਆਪਾਂ ਤੁਹਾਨੂੰ ਦੱਸਿਆ ਹੀ ਆ, ਇਹਦੇ ਵਿੱਚ ਆਪਾਂ ਪੰਜ ਗਲਾਸ ਆਪਾਂ ਫ੍ਰੀ ਲਾ ਕੇ ਦੇਵਾਂਗੇ। ਮੰਨ ਜੀ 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 ਮਤਲਬ ਡਿਸਪਲੇ ਤੁਸੀਂ ਚੇਂਜ ਕਰਾਓਗੇ ਤਾਂ ਤੁਹਾਨੂੰ ਪੰਜ ਗਲਾਸ ਫ੍ਰੀ ਲਾ ਕੇ ਦੇ ਦੇਣਗੇ।
ਇਹ ਵੀਰੇ ਮਤਲਬ ਜੋ ਡਿਸਪਲੇ ਚੇਂਜ ਕਰਨੀ ਉਹਦੇ ਨਾਲ? ਠੀਕ ਆ,
ਤੇ ਇੱਕ ਛੇ ਸੌ ਦੇ ਵਿੱਚ ਏ ਐਨ ਸੀ ਵਾਲਾ ਏਅਰਪੋਰਟ ਆ ਬਈ, ਇਹ ਪੂਰੀ ਓਕੇ ਕੁਆਲਿਟੀ, ਇਹ ਵੀ ਨਾਲ ਫ੍ਰੀ ਆ।
ਠੀਕ ਆ ਜੀ। ਓਕੇ, ਇਹ ਵੀ ਨਾਲ ਫ੍ਰੀ ਨੇ।
ਮਤਲਬ ਤੁਸੀਂ ਹਜ਼ਾਰ
ਲਓ ਵੀ ਆ ਬਾਈ ਇਹਨਾਂ ਦੀਵਾਲੀ ਇਹ ਦੀਵਾਲੀ ਆਫਰ ਚੱਲ ਰਹੀ ਹੈ ਨਾ।
ਜੀ ਜੀ
ਜੇ ਮਤਲਬ ਤੁਸੀਂ ਫੋਨ ਦੀ ਡਿਸਪਲੇ ਚੇਂਜ ਕਰਾਉਣ ਆਉਂਦੇ ਹੋ, ਮਤਲਬ ਜਿਵੇਂ ਆਹ ਫੋਨ ਪਿਆ ਨਾ, ਇਹ ਡਿਸਪਲੇ ਤੁਸੀਂ ਚੇਂਜ ਕਰਾਉਣ, ਡਿਸਪਲੇ ਚੇਂਜ ਹੋਊਗੀ ਹੋਊਗੀ ਉਹ ਵੀ ਬਾਈ ਕਹਿੰਦਾ ਬਹੁਤ ਘੱਟ ਰੁਪਈਆ 'ਚ ਨਾ ਵੀਰੇ।
ਜੀ ਜੀ ਮਤਲਬ ਹਜ਼ਾਰ ਰੁਪਏ ਦੀ ਡਿਸਪਲੇ ਤਾਂ ਤੁਹਾਨੂੰ ਗਿਆਰਾਂ ਸੌ ਦੀ ਗਿਫਟ ਨਾਲ ਫ੍ਰੀ ਦੇ ਦੇਣਗੇ, ਜਿਹਦੇ 'ਚ ਪੰਜ ਗਲਾਸ।
ਤੇ ਉਸ ਲਓ ਵੀ ਗਿਆਰਾਂ ਸੌ ਦੇ ਤੁਹਾਨੂੰ ਗਿਫਟ ਨਾਲ ਮਿਲ ਜਾਣਗੇ, ਹਜ਼ਾਰ ਰੁਪਏ ਤੁਹਾਡੀ ਡਿਸਪਲੇ ਚੇਂਜ ਹੋ ਜਾਣੀ ਹੈ, ਮਤਲਬ ਕਿ ਹਜ਼ਾਰ ਰੁਪਏ ਕਸਟਮਰ ਨੂੰ ਦੇਣਾ ਤੁਹਾਨੂੰ।
ਜੀ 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 ਹਜ਼ਾਰ ਰੁਪਏ
ਠੀਕ ਆ ਵੀਰੇ। ਤੇ ਆਹ ਚੀਜ਼ਾਂ ਤੁਹਾਨੂੰ ਨਾਲ ਮਿਲ ਜਾਣੀਆਂ। ਬਾਕੀ ਜਿਵੇਂ ਬਾਈ ਨੇ ਦੱਸਿਆ ਵੀ ਜੇ ਤੁਸੀਂ ਨਵਾਂ ਫੋਨ ਲੈਣੇ ਹੋ ਨਾ ਕੋਈ ਵੀ, ਜਿਵੇਂ ਆਹ ਸਾਰੇ ਮਾਡਲ ਪਏ ਨੇ ਨਾ, ਸਾਰੀ ਕੰਪਨੀਆਂ, ਸੈਮਸੰਗ ਹੋ ਗਈ, ਓਪੋ ਹੋ ਗਈ, ਵੀਵੋ ਹੋ ਗਈ, ਜਾਂ ਹੋਰ ਵੀ ਜਿਹੜੀਆਂ ਕੰਪਨੀਆਂ ਆਉਂਦੀਆਂ ਨੇ ਨਾ, ਉਹਨਾਂ ਨਾਲ ਤੁਹਾਨੂੰ ਆਹ ਗਿਫਟ ਮਿਲਣਗੇ, ਠੀਕ ਆ। ਚਾਹੇ ਤੁਸੀਂ ਉਹ ਕੈਸ਼ ਲੈ ਲਓ, ਚਾਹੇ ਬਾਈ ਇਹਨਾਂ ਨੂੰ ਫਾਈਨੈਂਸ ਕਰਾ ਲਓ। ਬਾਈ ਕਹਿੰਦਾ ਵੀ ਕਾਰਡ ਅਸੀਂ ਫ੍ਰੀ ਬਣਾਉਂਦੇ ਆ ਨਾ।
ਕਾਰਡ ਬਿਲਕੁਲ ਫ੍ਰੀ ਹੋਊਗਾ ਬਾਈ ਜੀ।
ਠੀਕ ਆ ਵੀਰੇ।
ਆਪਣੇ ਲਵੇ ਹਰ ਇੱਕ ਕੰਪਨੀ ਦਾ ਲੇਟੈਸਟ ਮਾਡਲ ਰਹੂਗਾ, ਓਪੋ, ਵੀਵੋ, ਸੈਮਸੰਗ, ਹਰ ਮਾਡਲ ਕੰਪਨੀ ਦਾ ਲੇਟੈਸਟ ਮਾਡਲ ਅਵੇਲੇਬਲ ਰਹੂਗਾ।
ਓਕੇ ਵੀਰੇ।
ਜੋ ਨਹੀਂ ਵੀ ਹੋਊਗਾ ਆਪਾਂ ਉਹ ਅਵੇਲੇਬਲ ਕਰ ਦਾਂਗੇ।
ਠੀਕ ਆ ਵੀਰੇ।
ਤੇ ਹਰ ਇੱਕ ਮੋਬਾਈਲ ਦੇ ਆਪਾਂ ਫਾਈਨੈਂਸ ਕਰ ਦਾਂਗੇ ਤੇ ਆਪਣਾ ਫਾਈਲ ਖਰਚਾ ਬਿਲਕੁਲ ਫ੍ਰੀ ਰਹੂਗਾ।
ਓਕੇ ਓਕੇ,
ਤੇ ਬਾਕੀ ਆਪਾਂ ਗਿਫਟਾਂ ਨਾਲ ਹੀ ਦੇ।
ਠੀਕ ਆ ਵੀਰੇ। ਤੇ ਕਾਰਡ ਜਿਵੇਂ ਤੁਸੀਂ ਫ੍ਰੀ ਕਰਤਾ ਨਾ ਕਾਰਡ ਵੀਰੇ, ਤੇ ਨਾਲ ਬਾਈ ਉਹਨੇ ਗਿਫਟ ਦੇ ਰਹੇ ਨੇ ਨਾ ਹਰ ਇੱਕ ਫੋਨ ਨਾਲ।
ਹਾਂਜੀ, ਕਾਰਡ ਟੋਟਲੀ ਫ੍ਰੀ ਰਹੂਗਾ ਤੁਹਾਡਾ, ਬਜਾਜ ਕਾਰਡ ਗਿਫਟ ਦੇ ਰਹੇ ਨੇ। ਜੀ
ਜਿਹੜਾ ਤੁਸੀਂ ਫੋਨ ਨਵਾਂ ਲਓਗੇ, ਚਾਹੇ ਤੁਸੀਂ ਇੰਸਟਾਲਮੈਂਟ 'ਤੇ ਲਓ, ਚਾਹੇ ਨਗਦ ਲਓ ਨਾ ਵੀਰੇ।
ਜੀ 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 ਬਾਈ ਜੀ
ਠੀਕ ਆ ਵੀਰੇ। ਤੇ ਬਾਕੀ ਜਿਵੇਂ ਡਿਸਪਲੇ ਤੇ ਬਾਈ ਨੇ ਦੱਸਿਆ ਨਾ ਆਪਾਂ ਨੂੰ ਵੀ ਡਿਸਪਲੇ ਤੇ ਵੀ ਮੰਨ ਲਾ ਜਿਵੇਂ ਬਹੁਤ ਵੱਡੀਆਂ ਬਾਈ ਉਹਨਾਂ ਨੇ ਆਫਰਾਂ ਜਿਹੜੀਆਂ ਲਾਈਆਂ ਹੋਈਆਂ ਨੇ ਨਾ ਵੀਰੇ, ਆਪਾਂ ਪਹਿਲਾਂ ਦੱਸ ਕੇ ਹਟਿਆ ਨਾ।
ਜੀ ਜੀ ਜੀ
ਠੀਕ ਆ ਵੀਰੇ।
ਫੋਨਾਂ ਔਰ ਫੋਲਡਰਾਂ ਤੋਂ ਇਲਾਵਾ ਵੀ ਆਪਣੇ ਵੀ ਰਿਪੇਅਰ ਦੇ ਵਿੱਚ ਵੀ ਹਰ ਇੱਕ ਇੱਕ ਆਈਟਮ ਪੂਰੀ ਹੁੰਦੀ ਆ।
ਹਾਂਜੀ,
ਜਿਵੇਂ ਕਿ ਬੋਡੀ, ਤੁਹਾਨੇ ਸਿਰਫ ਸਾਡੇ ਲਵੇ ਬੋਰਡ ਲੈ ਕੇ ਆਉਣਾ, ਇੱਕ ਮਦਰ ਬੋਰਡ ਲੈ ਕੇ ਆਉਣਾ ਤਾਂ ਹਾਂਜੀ ਹਾਂ।
ਠੀਕ ਹੈ। ਓਕੇ ਓਕੇ, ਫੋਨ ਦਾ, ਹਾਂਜੀ।
ਉਸ ਤੋਂ ਇਲਾਵਾ ਆਪਣੇ ਕੋਲ ਇੱਕ ਇੱਕ ਆਈਟਮ ਹੁੰਦੀ ਆ, ਜਿਹਦੇ ਵਿੱਚ ਕਿ ਪੱਤੇ ਹੋ ਗਏ, ਉਹਦੇ ਕੈਮਰੇ ਹੋ ਗਏ, ਚਾਰਜਿੰਗ ਪੱਤੇ ਹੋ ਗਏ, ਇੱਕ ਇੱਕ ਆਈਟਮ ਹੁੰਦੀ ਆ।
ਓਕੇ, ਠੀਕ ਠੀਕ ਆ ਜੀ।
ਈਵਨ ਕਿ ਬੋਡੀਆਂ ਵੀ ਓਰੀਜਨਲ ਹੁੰਦੀਆਂ ਨੇ, ਤੁਸੀਂ ਬੋਡੀਆਂ ਦੇ ਲਓ।
ਠੀਕ, ਓਕੇ। ਲਓ ਵੀ ਮੈਂ ਆਈ ਇਹਨਾਂ ਕੋਲ ਨਾ ਮਤਲਬ ਫੋਨ ਦੀ ਬੋਡੀ ਵੀ ਹਰ ਤਰ੍ਹਾਂ ਦੀ ਮਿਲ ਜੂ ਤੁਹਾਨੂੰ, ਜਿਹੜਾ ਤੁਹਾਡਾ ਮਰਜ਼ੀ ਮਾਡਲ ਆ।
ਹਾਂ, ਸੈਮਸੰਗ ਆ ਗਈ, ਜਿਵੇਂ ਓਪੋ, ਹਰ ਮਾਡਲ ਦੇ ਹਰ ਮਾਡਲ ਦੇ ਅਵੇਲੇਬਲ ਹੋਣਗੇ।
ਠੀਕ ਆ ਵੀਰੇ।
ਆਹ ਦੇਖੋ,
ਆਹ ਦੇਖੋ ਸਾਰੇ ਨਾ ਇਹਨਾਂ ਕੋਲ ਪਏ ਨੇ। ਲਓ, ਮਤਲਬ ਐਸੈਸਰੀ ਤੁਹਾਡੇ ਕੋਲ ਸਾਰੀ ਆ ਨਾ ਵੀਰੇ ਫੋਨ ਦੀ?
ਸਾਰੇ ਮਾਡਲਾਂ ਦੀ ਐਪਲ ਸਾਰੇ ਵੀ ਟੋਟਲੀ ਤੁਹਾਡੀ ਫੋਨ ਦੀ ਇੱਕ ਸੂਈ ਤੋਂ ਲੈ ਕੇ ਬੋਡੀ ਸਭ ਕੁਝ ਟੋਟਲੀ ਸਭ ਕੁਝ ਮਿਲੂਗਾ।
ਠੀਕ ਆ ਜੀ।
ਜਿਵੇਂ ਕਿ ਆਪਣੇ ਫੋਨ ਪਿਆ ਤੇਰਾਂ ਪ੍ਰੋ, ਇਹ ਆਇਆ ਸੀ ਆਪਣੇ ਦਸ ਪੰਦਰਾਂ ਦਿਨ ਪਹਿਲਾਂ ਤੇ ਇਹਨੂੰ ਆਪਣੇ ਤਿਆਰ ਕਰਿਆ।
ਓਕੇ ਓਕੇ ਓਕੇ। ਇਹ ਪਹਿਲਾਂ ਆਹ ਚੀਜ਼ ਹੋ ਗਈ ਤੀ ਹੈ। ਲਓ ਜੀ, ਇੱਦਾਂ ਦਾ ਬਾਈ ਇਹਨਾਂ ਕੋਲ ਫੋਨ ਆਇਆ ਤੀ ਇਹ, ਤੇ ਆਹ ਬਣਾਤਾ ਬਾਈ ਇਹਨਾਂ ਨੇ ਫਿਰ।
ਜੀ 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 ਐਨ ਓਕੇ ਹੋਇਆ ਪਿਆ ਵੀ। ਇਹਦੇ ਵਿੱਚ ਬੋਰਡ 'ਚ ਵੀ ਪ੍ਰੋਬਲਮ ਸੀਗੀ ਕਾਫੀ, ਤੇ ਬੋਰਡ ਦੀ ਵੀ ਆਪਣੇ ਐਨ ਪੂਰੀ ਸਕਸੈਸਫੁਲ ਵੀ ਆ, ਐਨ ਓਕੇ ਹੋਇਆ ਪਿਆ ਪੂਰਾ, ਤਸੱਲੀ ਵੀ ਪੂਰਾ ਐਨ ਓਕੇ ਪਿਆ।
ਠੀਕ, ਓਕੇ ਓਕੇ, ਠੀਕ ਹੈ। ਮਤਲਬ ਕਿ ਰਿਪੇਅਰ ਦਾ ਤੁਹਾਡਾ ਪੂਰਾ ਤਸੱਲੀ ਦਾ ਕੰਮ ਆ ਵੀਰੇ। ਠੀਕ ਆ।
ਤੇ ਮੰਨ ਲਓ ਐਨ ਪੂਰਾ ਤਸੱਲੀ ਬਖਸ਼ ਕੰਮ ਕਰਿਆ ਜਾਂਦਾ ਐਨ ਪੂਰਾ ਜਲਦੀ ਦੇ ਵਿੱਚ। ਬਾਕੀ ਇਸ ਅੰਦਰ ਮੁੰਡੇ ਬੈਠੇ ਨੇ, ਆਪਾਂ ਮੁੰਡਿਆਂ ਦੀ ਕਮਰਾ ਨੇ ਆ ਜਾਓ।
ਓਕੇ, ਹਾਂਜੀ ਵੀਰੇ।
ਇਹ ਤਾਂ ਵੀਰੇ ਆਪਣੀ ਬੋਡੀ ਹੋ ਗਿਆ, ਸਪੇਅਰ ਪਾਰਟ ਹੋ ਗਿਆ।
ਹਾਂਜੀ
ਤੇ ਇਸ ਤੋਂ ਇਲਾਵਾ ਜਿਵੇਂ ਐਜ ਫੋਨ ਆਉਂਦੇ ਨੇ ਵੀਰੇ, ਇਹਨਾਂ ਦੇ ਮਾਰਕੀਟ ਵਿੱਚ ਪ੍ਰੋਪਰ ਗਲਾਸ ਵੀ ਨਹੀਂ ਮਿਲਦੇ, ਜੋ ਉਹਨਾਂ ਉੱਪਰ ਗਲਾਸ ਲੱਗਦੇ ਨੇ ਉਹ ਗਲਾਸ ਵੀ ਪ੍ਰੋਪਰ ਨਹੀਂ ਮਿਲਦੇ।
ਹਾਂਜੀ। ਓਕੇ ਓਕੇ, ਹਾਂਜੀ ਹਾਂਜੀ।
ਤੇ ਆਪਾਂ ਇਹਨਾਂ ਦੇ ਤੁਹਾਨੂੰ ਐਜ ਡਿਸਪਲੇ ਦੇਵਾਂਗੇ, ਮਤਲਬ ਐਜ ਮੋਬਾਈਲਾਂ ਦੀ ਡਿਸਪਲੇ ਵੀ ਆ ਗਈ ਆਪਣੇ ਲਵੇ, ਹਰ ਮਾਡਲ ਦੀ ਅਵੇਲੇਬਲ ਰਹੂਗੀ, ਚਾਹੇ ਉਹ ਕਿਹੜੇ ਵੀ ਕੰਪਨੀ ਦਾ ਹੋਵੇ, ਮੋਟੋਰੋਲਾ ਹੋਵੇ, ਸੈਮਸੰਗ ਹੋਵੇ, ਕੋਈ ਮਾਡਲ ਹੋਵੇ, ਤਾਂ ਹਰ ਮਾਡਲ ਦੀ ਡਿਸਪਲੇ ਆਪਣੇ ਲਈ ਅਵੇਲੇਬਲ ਰਹੂਗੀ।
ਠੀਕ ਆ ਵੀਰੇ। ਓਕੇ ਓਕੇ, ਠੀਕ ਆ ਵੀਰੇ। ਜਿਵੇਂ ਪੁਰਾਣੇ ਤੋਂ ਪੁਰਾਣਾ ਕਿੰਨਾ ਫੋਨ, ਜਿਵੇਂ ਮਤਲਬ ਕਿ ਸੈਮਸੰਗ ਦੇ ਜੇ ਸੈਵਨ ਆਉਂਦੀ, ਜੇ ਫਾਈਵ ਆਉਂਦੀ ਵੀਰੇ?
ਜੀ ਜੀ ਜਿਵੇਂ ਜਿੰਨਾ ਮਰਜ਼ੀ ਪੁਰਾਣਾ ਹੋਵੇ। ਜਾਂ ਦੇਖੋ ਜੇ ਟੂ ਆ, ਜੇ ਟੂ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਲਾਂਚ ਹੋਇਆ ਸੀਗਾ ਵੀ, ਉਹ ਡਿਸਪਲੇ ਅੱਜ ਵੀ ਆਪਣੇ ਲਈ ਪਈ ਆ।
ਓਕੇ ਓਕੇ। ਲਓ ਵੀ ਜੇ ਟੂ ਦੀ ਬਾਈ ਕਹਿੰਦਾ ਸੈਮਸੰਗ ਦਾ ਜੇ ਟੂ ਹੈ ਨਾ, ਸਭ ਤੋਂ ਪੁਰਾਣਾ ਮਾਡਲ ਮਿਲਿਆ ਇਹੀ ਹੋਊ ਸੈਮਸੰਗ ਦੇ ਵਿੱਚ।
ਹਾਂਜੀ ਹਾਂ,
ਤਾਂ ਇਹਦੀ ਵੀ ਬਾਈ ਕਹਿੰਦਾ ਡਿਸਪਲੇ ਸਾਡੇ ਕੋਲ ਪਈ ਆ।
ਜੀ ਜੀ ਜੀ
ਬਾਕੀ ਹੋਰ ਵੀ ਜਿਹੜੇ ਮਤਲਬ ਕੰਪਨੀ ਦੇ ਮਾਡਲ ਨੇ ਨਾ, ਓਪੋ ਹੋ ਗਿਆ, ਵੀਵੋ ਹੋ ਗਿਆ ਨਾ, ਸਾਰਿਆਂ।
ਜੀ ਜੀ ਇਸ ਤੋਂ ਇਲਾਵਾ ਵੀ ਆਪਣੇ ਲਵੇ ਜਿਵੇਂ ਫਲੈਟ ਆ ਗਈਆਂ ਡਿਸਪਲੇ, ਇਹ ਸਾਰੇ ਮਾਡਲ ਅਵੇਲੇਬਲ ਹੁੰਦੇ ਨੇ। ਜਿਵੇਂ ਟੈਕਨੋ ਦੀ ਬਹੁਤ ਮੁਸ਼ਕਿਲ ਨਾਲ ਮਿਲਦੀਆਂ ਨੇ, ਟੈਕਨੋ ਦੇ ਸਾਰੇ ਮਾਡਲ ਪਏ ਨੇ।
ਓਕੇ, ਲਓ ਵੀ ਟੈਕ, ਠੀਕ ਆ।
ਟੈਕਨੋ ਹੋ ਗਿਆ, ਨੋਕੀਆ ਹੋ ਗਿਆ, ਆਪਣਾ ਹੋਨਰ ਹੋ ਗਿਆ, ਸਾਰੇ ਮਾਡਲ ਮਿਲ ਜਾਣਗੇ।
ਅੱਛਾ, ਨੋਕੀਆ ਦੇ ਪਈ ਆ ਵੀਰੇ ਹੈਂ?
ਜੀ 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 ਨੋਕੀਆ ਦੇ ਸਾਰੇ ਮਾਡਲ ਮਿਲ ਜਾਣਗੇ।
ਲਓ ਵੀ ਨੋਕੀਆ ਦੇ ਬਾਈ ਉਹਨਾਂ ਕੋਲ ਪਿਆ ਨਾ ਸਾਰੀ, ਤੇ ਆਈਫੋਨ ਦੀ ਮੰਨ ਲਾ ਹਰ ਇੱਕ ਤਰ੍ਹਾਂ ਦੀ ਡਿਸਪਲੇ ਤੁਹਾਨੂੰ ਮਿਲ ਜੂਗੀ।
ਆਈਫੋਨ ਦੇ ਵਿੱਚ ਵੀ ਸਾਰੇ ਮਾਡਲਾਂ ਦੀ ਜੀ ਐਕਸ ਆਉਂਦੀਆਂ, ਬਾਰਾਂ ਪ੍ਰੋ ਮੈਕਸ ਹੋ ਗਿਆ, ਤੇਰਾਂ ਪ੍ਰੋ ਮੈਕਸ ਹੋ ਗਿਆ ਵੀ, ਸਾਰੇ ਮਾਡਲਾਂ ਦੇ ਤੇਰਾਂ ਜੀ ਐਕਸ ਮਿਲਣਗੇ ਵੀ ਆਪਾਂ ਨੂੰ।
ਠੀਕ ਹੈ ਵੀਰੇ। ਬਾਕੀ ਸਾਰੇ ਤਕਰੀਬਨ ਮੰਨ ਲਾ ਵੀ ਚਾਹੇ ਜਿਹੜਾ ਫੋਨ ਮਰਜ਼ੀ ਹੈ ਨਾ ਵੀਰੇ, ਇੱਕ ਵਾਰ ਤੁਹਾਡੇ ਕੋਲ ਲਿਆਉਣ, ਮੰਨ ਲਾ ਵੀ ਉਹਨੂੰ ਇਹ ਬਾਈ ਹੋਣੀ ਤੋੜ ਕੇ ਦੇਣਗੇ, ਚੱਲਦਾ ਕਰਕੇ ਦੇਣਗੇ ਨਾ, ਐਨ ਓਕੇ ਕਰਕੇ ਦੇਣਗੇ।
ਜੀ ਜੀ ਬਾਈ ਜੀ, ਫੁੱਲ ਪੈਕੇਜ ਆ, ਫੁੱਲ ਪੈਕੇਜ। ਜੀ ਜੀ ਬਿਲਕੁਲ ਬਿਲਕੁਲ। ਜੀ ਜੀ
ਠੀਕ ਹੈ ਵੀਰੇ। ਤੇ ਇਹ ਤਾਂ ਚਲੋ ਵੀਰੇ ਸਾਰੀ ਮਤਲਬ ਫੋਨਾਂ ਦੀ ਅਸੈਸਰੀ ਹੋ ਗਈ, ਡਿਸਪਲੇ ਹੋ ਗਈ ਨਾ, ਆਪਾਂ ਸਾਰੀ ਦਿਖਾਤੀ।
ਜੀ ਜੀ
ਤੇ ਤੁਸੀਂ ਇੱਕ ਬਾਹਰ ਬੋਰਡ 'ਤੇ ਚੀਜ਼ ਲਿਖ ਕੇ ਲਾਈ ਪੰਦਰਾਂ ਮਿੰਟ 'ਚ ਡਿਸਪਲੇ ਚੇਂਜ ਕਰ, ਹਾਂਜੀ, ਉਹ ਕਿਵੇਂ ਕਰ ਦਿੰਦੇ ਹੋ?
ਜੀ ਪੰਦਰਾਂ ਮਿੰਟਾਂ ਦੇ ਵਿੱਚ ਡਿਸਪਲੇ। ਆਇਓ ਤੁਹਾਨੂੰ ਦਿਖਾਉਣਾ ਵੀ ਇਹਦਾ ਵੀ, ਆਇਓ ਦਿਖਾਉਣਾ ਤੁਹਾਨੂੰ ਵੀ ਪੰਦਰਾਂ ਮਿੰਟਾਂ ਦੇ ਡਿਸਪਲੇ ਦਾ ਰੀਜ਼ਨ ਇਹ ਆ ਕਿ ਮੇਰੇ ਲਈ ਟੀਮ ਬਈ ਪੂਰੀ ਆ, ਮਤਲਬ ਕਿ ਆਪਾਂ ਪੂਰਾ ਪੰਦਰਾਂ ਮਿੰਟ ਚ ਤੁਸੀਂ ਫੋਨ ਆਇਆ, ਨਾਲ ਦੀ ਨਾਲ ਪੂਰਾ ਜਿਹਦੇ ਨਾਲ ਖੋਲ੍ਹਣ ਲੱਗ ਜਾਂਦੇ ਨੇ ਬਈ।
ਓਕੇ, ਹਾਂਜੀ, ਠੀਕ ਹੈ। ਲਓ ਜੀ, ਆ ਫੋਨ ਰਿਪੇਅਰ ਹੋ ਰਹੇ ਨੇ ਬਾਈ ਨਾਲ ਦੇ ਬਾਈ ਹੁਣੀ ਤਾਂ ਹੀ ਦਾਅਵਾ ਕਰ ਰਹੇ ਨੇ ਪੰਦਰਾਂ ਮਿੰਟ 'ਚ ਡਿਸਪਲੇ ਚੇਂਜ ਕਰਦਾ ਹੈ ਨਾ।
ਹਾਂਜੀ ਹਾਂਜੀ ਪੰਦਰਾਂ ਮਿੰਟ ਵਿੱਚ ਤੁਸੀਂ। ਜੀ ਜੀ ਹਾਲੇ ਇੱਧਰਲੇ ਮੁੰਡੇ ਇੱਧਰ ਆਏ ਨਹੀਂ ਕਿ ਥੋੜ੍ਹਾ ਲੇਟ ਹੋਣਗੇ ਅਤੇ ਹਾਂ ਜੀ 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 ਫਿਰ ਉਹ ਰਾਤ ਨੂੰ ਲੇਟ ਜਾਂਦੇ ਨੇ ਤਾਂ ਲੇਟ।
ਠੀਕ ਹੈ ਵੀਰੇ, ਓਕੇ, ਠੀਕ ਆ, ਠੀਕ ਆ। ਮਤਲਬ ਕਿ ਪੰਦਰਾਂ ਮਿੰਟ ਤੁਸੀਂ ਦੇ ਦੋਗੇ ਫੋਨ ਜਾਣੀ?
ਜੀ ਜੀ ਪੰਦਰਾਂ ਮਿੰਟਾਂ ਦੇ ਵਿੱਚ ਡਿਸਪਲੇ ਆ ਗਿਆ, ਪੂਰਾ ਰੈਡੀ ਹੋ ਜਾਂਦਾ ਫੋਨ ਵੀ।
ਠੀਕ ਹੈ ਵੀਰੇ, ਠੀਕ ਹੈ ਵੀਰੇ। ਰਿਪੇਅਰ ਦੇ ਵਿੱਚ ਮੰਨ ਲਓ ਜਿਵੇਂ ਫੋਨ ਪਾਣੀ 'ਚ ਗਿਰ ਗਿਆ ਨਾ, ਕਈ ਵਾਰ ਫੋਨ ਦਾ ਆਈ ਸੀ ਖਰਾਬ ਹੁੰਦਾ, ਨੈਟਵਰਕ ਨਹੀਂ ਆਉਂਦਾ, ਉਹਦਾ ਵੀ ਫਿਰ?
ਜੀ ਜੀ ਉਹਦਾ ਵੀ ਸਾਰਾ ਚੀਜ਼ਾਂ ਦਾ ਸੋਲੂਸ਼ਨ ਹੈਗਾ ਵੀ ਉਹਦੇ ਵਾਸਤੇ ਮੁੰਡਾ ਆਪਣਾ ਅਲੱਗ ਰੱਖਿਆ ਅਤੇ ਉਹਦੇ ਵਾਸਤੇ ਵੀ ਇੱਦਾਂ ਹੈ ਵੀ ਕੋਈ ਵੀ ਆਈਫੋਨ ਦੀ ਪ੍ਰੋਬਲਮ ਹੋਵੇ, ਕੋਈ ਵੀ ਨੋਰਮਲ ਪ੍ਰੋਬਲਮ ਵੀ ਹੋਵੇ ਆਈਫੋਨ ਦੀ, ਜਿਵੇਂ ਫੇਸ I D problem ਆ ਗਈ ਆਪਣੇ, ਜਿਵੇਂ ਟਰੂ ਟੋਨ ਵਗੈਰਾ ਕੁਛ ਵੀ ਪ੍ਰੋਬਲਮ ਆ ਗਈ ਆ, ਫਿੰਗਰਪ੍ਰਿੰਟ ਦੇ ਵਿੱਚ ਡਿਸਪਲੇ ਸਭ ਕੁਛ ਓਕੇ ਹੋ ਜਾਂਦਾ ਵੀ।
ਓਕੇ ਓਕੇ, ਠੀਕ ਆ। ਹਾਂਜੀ, ਜਿਵੇਂ ਦੂਜੇ ਫੋਨਾਂ ਫਿੰਗਰਪ੍ਰਿੰਟ ਆ ਡਿਸਪਲੇ 'ਚ ਨਾ।
ਅਤੇ ਜਿਵੇਂ ਆਈ ਸੀ ਵਰਕ ਦੇ ਵਿੱਚ ਸੀ ਪੀ ਯੂ ਸੀ ਪੀ ਦਾ ਕੋਈ ਲੈਵਲ ਦਾ ਮੁੰਡਾ, ਅਤੇ ਇਹਦੇ ਵਿੱਚ ਵੀ ਸੀ ਪੀ ਯੂ ਸੀ ਪੀ ਐਨ ਓਕੇ ਹੋ ਜਾਂਦਾ ਵੀ।
ਠੀਕ ਹੈ ਵੀਰੇ, ਓਕੇ, ਠੀਕ ਹੈ ਵੀਰੇ। ਮਤਲਬ ਕੋਈ ਵੀ ਫੋਨ ਦੀ ਦਿੱਕਤ ਆ ਨਾ, ਮਤਲਬ ਕੋਈ ਵੀ ਹੈ, ਚਾਹੇ
ਮੈਂ ਕਹਿੰਦਾ ਵੀ ਆਈਫੋਨ ਦੇ ਵਿੱਚ ਵੀ ਕੋਈ ਵੀ ਦਿੱਕਤ ਆ ਜਾਵੇ, ਕੋਈ ਵੀ ਐਂਡਰਾਇਡ ਦੇ ਵਿੱਚ ਵੀ ਟੋਟਲੀ ਵੀ ਐਨ ਪੂਰਾ ਓਕੇ ਕਰਦੇ ਨੇ।
ਕੋਈ ਆਈਫੋਨ 'ਚ ਵੀ, ਆਈਫੋਨ 'ਚ ਮਤਲਬ ਦੂਜੇ ਐਂਡਰਾਇਡ 'ਚ ਵੀ ਨਾ, ਮਤਲਬ ਟੋਟਲੀ ਕਿਸੇ ਵੀ ਫੋਨ 'ਚ ਕੋਈ ਦਿੱਕਤ ਆ ਤਾਂ ਬਾਈ ਉਹਨਾਂ ਕੋਲ ਪੂਰੀ ਟੀਮ ਵਰਕ ਆ ਨਾ, ਅਤੇ ਤੁਹਾਡਾ ਫੋਨ ਬਿਲਕੁਲ ਇਹ ਸਹੀ ਕਰਕੇ ਦੇਣਗੇ।
ਹਾਂਜੀ ਹਾਂ, ਪੂਰੀ ਵੀ।
ਠੀਕ ਹੈ ਵੀਰੇ।
ਜੀ ਜੀ
ਹਾਂਜੀ ਵੀਰੇ,
ਇਸ ਤੋਂ ਇਲਾਵਾ ਵੀ ਆਪਣੇ ਲਈ ਜਿਵੇਂ ਐਜ ਗਲਾਸ ਆ ਗਏ, ਹਰ ਮਾਡਲ ਦਾ ਅਵੇਲੇਬਲ ਮਿਲੂਗਾ, ਚਾਹੇ ਰੀਅਲਮੀ, ਓਪੋ, ਜਿਹੜਾ ਵੀ ਮਰਜ਼ੀ ਮਾਡਲ ਹੋਵੇ, ਹਰ ਮਾਡਲ ਦੇ ਵਿੱਚ ਆਪਣੇ ਲਈ ਐਜ ਗਲਾਸ ਮਿਲੂਗਾ।
ਓਕੇ, ਠੀਕ ਹੈ ਵੀਰੇ,
ਅਤੇ ਉਸ ਤੋਂ ਬਾਅਦ ਕਵਰ ਆ ਜਾਂਦੇ ਨੇ ਆਈਫੋਨਾਂ ਦੇ ਇੱਕ।
ਠੀਕ ਹੈ ਜੀ। ਲਓ ਜੀ, ਆਈਫੋਨ ਦੇ ਕਵਰ ਆ ਗਏ ਨਾ ਸਾਰੇ, ਅਤੇ ਆਈਫੋਨ ਤੁਹਾਨੂੰ ਕਵਰ ਅਸੈਸਰੀ ਆਈਫੋਨ ਦੀ ਵੀ ਤੁਹਾਨੂੰ ਸਾਰੀ ਮਿਲ ਜੂ ਨਾ ਵੀਰੇ?
ਜੀ ਜੀ ਆਈਫੋਨ ਦੇ ਕਵਰ ਆ ਗਏ ਸਾਰੇ ਮਿਲ ਜੂ ਟੋਟਲ। ਮੈਗ ਸੇਫ ਕਵਰ ਆ ਗਿਆ ਆਈਫੋਨਾਂ ਦੇ, ਮੈਗ ਸੇਫ ਟਰਾਂਸਪੇਰੈਂਟ ਦੇ ਵਿੱਚ ਆ ਜਾਂਦੇ ਨੇ।
ਹੂੰ, ਓਕੇ, ਠੀਕ ਹੈ ਜੀ, ਠੀਕ ਹੈ ਜੀ, ਓਕੇ, ਠੀਕ ਹੈ ਵੀਰੇ,
ਅਤੇ ਆਹ ਸਿੰਪਲ ਗਲਾਸ ਹੈ ਚਿੜੀ ਦੇ ਵਿੱਚ ਵੀ, ਇਹ ਫੁੱਲ ਫੁੱਲ ਕੁਆਂਟੀਟੀ ਦੇ ਵਿੱਚ ਮਿਲੂਗਾ ਅਤੇ ਹਰ ਇੱਕ ਮਾਡਲ ਮਿਲੂਗਾ, ਜਿਹਦਾ ਕਿਤੋਂ ਵੀ ਗਲਾਸ ਮਿਲੇਗਾ ਆਪਣੇ ਨੂੰ ਮਿਲ ਜੂਗਾ ਅਤੇ ਹਰ ਇੱਕ ਮਾਡਲ ਮਿਲੂਗਾ।
ਠੀਕ ਹੈ ਵੀਰੇ, ਠੀਕ ਹੈ। ਅਤੇ ਆਹ ਕਿਹੜੀ ਚੀਜ਼ ਆ ਗਈ ਵੀਰੇ?
ਅਤੇ ਉਸ ਇਹ ਲੈਮੀਨੇਸ਼ਨ ਆ ਗਈ ਵੀ ਪ੍ਰਿੰਟ ਦੇ ਵਿੱਚ, ਇਹ 'ਚ ਵਾਧੂ ਪ੍ਰਿੰਟ ਪਏ ਨੇ ਆਪਣੇ ਲਵੇ, ਨੀਚੇ ਪਏ ਨੇ ਇੱਧਰ ਹਾਲੇ।
ਲੈਮੀਨੇਸ਼ਨ, ਓਕੇ ਓਕੇ ਓਕੇ,
ਅਤੇ ਇਹ ਆਪਾਂ ਕਟਿੰਗ ਕਰਕੇ ਮਸ਼ੀਨਾਂ ਲਾ ਕੇ ਦਿੰਦੇ ਹਾਂ ਵੀ।
ਠੀਕ ਹੈ ਵੀਰੇ,
ਅਤੇ ਮਸ਼ੀਨ ਆਪਣੇ ਲਈ ਇੱਦਾਂ ਹੈ, ਮਤਲਬ ਕਿ ਜਿਹੜਾ ਮਰਜ਼ੀ ਮਾਡਲ ਹੋਵੇ, ਜਿਹਦਾ ਤੁਹਾਨੂੰ ਕੋਈ ਕਵਰ ਨਹੀਂ ਮਿਲਦਾ ਹੈਗਾ ਜਾਂ ਬੈਕ ਗਲਾਸ ਨਹੀਂ ਮਿਲਦਾ ਹੈਗਾ, ਤਾਂ ਆਪਾਂ ਇਹਦੇ ਨਾਲ ਗਲਾਸ ਵੀ ਕੱਟ ਕੇ ਲਗਾ ਦਾਂਗੇ ਔਰ ਬੈਕ ਲੈਮੀਨੇਸ਼ਨ ਕੱਟ ਕੇ ਵੀ ਲਗਾ ਦਾਂਗੇ।
ਓਕੇ, ਹਾਂਜੀ ਹਾਂਜੀ, ਠੀਕ ਹੈ ਜੀ।
ਦੇਖੋ ਜਿੱਦਾਂ।
ਇਹ ਮਤਲਬ ਵੀਰੇ ਇਹੀ ਕਰੀ ਹੋਈ ਲੈਮੀਨੇਸ਼ਨ?
ਹਾਂਜੀ ਹਾਂ ਵੀ, ਆਹ ਦੇਖੋ ਇੱਦਾਂ ਹੀ ਕਰੀ ਹੋਈ ਹੈ ਹਲੇ।
ਠੀਕ ਆ, ਠੀਕ ਆ।
ਅਤੇ
ਇਹ ਮਤਲਬ ਜੇ ਕਿਸੇ ਦੀ ਮਤਲਬ ਮਤਲਬ ਢੱਕਣ ਵੀ ਖਰਾਬ ਹੋ ਗਿਆ ਨਾ, ਉਹ ਚੀਜ਼ ਤੇ ਵੀ ਸਹੀ ਹੋ ਜੂ ਨਾ?
ਢੱਕਣ ਟੁੱਟ ਗਿਆ ਤਾਂ ਜਿਹਨੂੰ ਢੱਕਣ ਨਹੀਂ ਮਿਲਦਾ ਕਿਤੋਂ, ਕੋਈ ਮਾਡਲ ਹੁੰਦੇ ਨੇ ਢੱਕਣ ਨਹੀਂ ਮਿਲਦਾ, ਤਾਂ ਉਹ ਕਟਿੰਗ ਕਰਕੇ ਲੈਮੀਨੇਸ਼ਨ ਲਾ ਜੂਗੀ, ਤੁਹਾਡਾ ਢੱਕਣ ਟੁੱਟਿਆ ਹੋਇਆ ਮਿਟ ਜੂਗਾ, ਪਤਾ ਨਹੀਂ ਲੱਗੇਗਾ।
ਹਾਂਜੀ ਹਾਂਜੀ ਹਾਂਜੀ, ਠੀਕ ਆ, ਠੀਕ ਆ, ਠੀਕ ਹੈ ਵੀਰੇ।
ਅਤੇ ਇਸ ਤੋਂ ਇਲਾਵਾ ਇਹਦੇ ਵਿੱਚ ਜਿਹੜਾ ਵੀ ਆਪਣਾ ਨਵਾਂ ਮਾਡਲ ਆਉਂਦਾ, ਜਿਵੇਂ ਵੀਵੋ, ਓਪੋ ਦੇ ਕਈ ਮਾਡਲ ਆਉਂਦੇ ਨੇ, ਉਹਨਾਂ ਦੀ ਡਿਸਪਲੇ ਗਲਾਸ ਨਹੀਂ ਮਿਲਦੇ ਜਲਦੀ, ਤਾਂ ਆਪਾਂ ਉਹ ਸਿਰਫ ਤਿੰਨ ਘੰਟੇ ਵਿੱਚ, ਮਾਡਲ ਆਉਣ ਤੋਂ ਬਾਅਦ ਤਿੰਨ ਘੰਟੇ ਦੇ ਵਿੱਚ ਆਪਾਂ ਨਵਾਂ ਗਲਾਸ ਗਲਾਸ ਕੱਢ ਕੇ ਲਾਵਾਂਗੇ ਇਹਦੇ ਵਿੱਚੋਂ।
ਹਾਂਜੀ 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 ਹਾਂਜੀ। ਲਓ ਵੀ ਬਾਈ ਕਹਿੰਦਾ ਜੇ ਕੋਈ ਨਵਾਂ ਮਾਡਲ ਵੀ ਆਉਂਦਾ ਨਾ, ਉਹਦਾ ਗਲਾਸ ਨਹੀਂ ਮਿਲਦਾ ਮਾਰਕੀਟ 'ਚ, ਉਹ ਵੀ ਕਹਿੰਦਾ ਵੀ ਤਿੰਨ ਘੰਟੇ 'ਚ ਗਲਾਸ ਅਸੀਂ ਤੁਹਾਨੂੰ ਪ੍ਰੋਵਾਈਡ ਕਰਦਾ।
ਮੰਨ ਲਓ ਕੋਈ ਵੀ ਲੇਟੈਸਟ ਰਿਲੀਜ਼ ਹੁੰਦਾ ਹੁੰਦਾ ਆਪਣਾ ਆਉਂਦਾ ਮਾਡਲ ਮਾਰਕੀਟ ਦੇ ਵਿੱਚ, ਤਾਂ ਇਸ ਮਸ਼ੀਨ ਦੇ ਵਿੱਚ ਤਿੰਨ ਘੰਟੇ ਵਿੱਚ ਅਪਡੇਟ ਹੋ ਜਾਂਦਾ, ਤਾਂ ਤੁਹਾਨੂੰ ਉਹ ਨਾਲ ਦੀ ਨਾਲ ਤਿੰਨ ਘੰਟੇ ਦੇ ਬਾਅਦ ਮਿਲ ਜੂਗਾ, ਜਿਹੜਾ ਕਿ ਮਾਰਕੀਟ ਵਿੱਚ ਚਾਈਨਾ 'ਚ ਵੀ ਮਿਲ ਜਾਂਦਾ ਹਾਲੇ ਤੱਕ।
ਹਾਂਜੀ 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 ਆ ਹਾਂਜੀ, ਠੀਕ ਹੈ ਵੀਰੇ, ਠੀਕ ਹੈ ਵੀਰੇ, ਠੀਕ ਹੈ ਵੀਰੇ।
ਜੀ
ਹਾਂਜੀ ਵੀਰੇ।
ਬਾਕੀ ਇਹ ਆਪਣਾ ਅਸੈਸਰੀ ਸੈਕਸ਼ਨ ਆ, ਇਹਦੇ ਵਿੱਚ ਜਿਵੇਂ ਆਪਣੇ ਆਫਰ ਲਾਈ ਆ ਏਅਰਪੋਰਟ ਵਾਲੀ, ਤਾਂ ਮਤਲਬ ਇੱਕ ਦੋ ਪੀਸ ਨਹੀਂ ਹੈਗੇ, ਆਪਣੇ ਏਅਰਪੋਰਟ ਵਾਧੂ ਦੇ ਵਿੱਚ ਕੁਆਂਟੀਟੀ ਦੇ ਵਿੱਚ ਪਏ ਨੇ।
ਠੀਕ ਹੈ ਜੀ। ਹਾਂਜੀ। ਠੀਕ ਆ ਜੀ।
ਹਾਂਜੀ ਹਾਂ, ਜਿਵੇਂ ਪੋਰਟਰੋਨਿਕਸ, ਇਸ ਤੋਂ ਇਲਾਵਾ ਜਿਵੇਂ ਆਪਣੇ ਪੋਰਟਰੋਨਿਕਸ ਦੇ ਵਿੱਚ ਬ੍ਰਾਂਡ ਹੈ, ਬਹੁਤ ਸੋਹਣਾ ਬ੍ਰਾਂਡ ਆ, ਇਹ 'ਚ ਹਰ ਮਾਡਲ ਦੇ ਵਿੱਚ ਆਪਾਂ ਨੂੰ ਏਅਰਪੋਰਟ ਮਿਲੂਗਾ।
ਓਕੇ ਓਕੇ। ਠੀਕ ਹੈ ਵੀਰੇ।
ਜੀ ਜੀ ਇਸ ਤੋਂ ਇਲਾਵਾ ਵਾਲਟਾ ਵੋਲਟਾ ਦੇ ਆਪਾਂ ਨੂੰ ਮਿਲ ਜਾਣਗੇ।
ਹਾਂਜੀ।
ਜਿਵੇਂ ਕੇਬਲਾਂ ਤੁਸੀਂ ਲੈਣੀਆਂ ਨੇ, ਕੇਬਲਾਂ ਪੂਰੀ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਐਣਗੀਆਂ ਆਪਣੀ ਪੋਰਟਰੋਨਿਕਸ ਦੀਆਂ।
ਹੂੰ। ਲਓ ਜੀ, ਕੇਬਲਾਂ ਵੀ ਮਿਲ ਜਾਣਗੀਆਂ ਨਾ। ਤੇ ਮੰਨ ਲਓ ਅਸੈਸਰੀ ਵੀਰੇ ਸਾਰੀ ਆ ਨਾ, ਚਾਹੇ ਕਿਸੇ ਨੇ ਪਾਵਰ ਬੈਂਕ ਵੀ ਲੈਣੀ ਉਹ ਵੀ ਮਿਲ ਜੂ ਨਾ?
ਜੀ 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 ਅਸੈਸਰੀ ਬਈ ਪਾਵਰ ਬੈਂਕ ਸਭ ਕੁਝ, ਵਾਇਰਲੈਸ ਪਾਵਰ ਬੈਂਕ ਸਭ ਕੁਝ ਮਿਲੂਗਾ। ਜਿਵੇਂ ਆਪਣੇ ਹੈੱਡਫੋਨ ਵੀ ਪੰਜਾਹ ਰੁਪਏ ਤੋਂ ਲੈ ਕੇ ਸਟਾਰਟ ਹੋ ਗਏ, ਆਪਣਾ ਤਿੰਨ ਚਾਰ ਸੌ ਪੰਜ ਸੌ ਤੱਕ ਹੈੱਡਫੋਨ ਐਨ ਪੂਰਾ ਵਧੀਆ ਵਾਲਾ ਮਿਲ ਜੂਗਾ।
ਠੀਕ ਹੈ ਵੀਰੇ। ਓਕੇ। ਠੀਕ ਹੈ ਵੀਰੇ।
ਜਿਵੇਂ ਟਾਈਪ ਸੀ ਵਾਲੇ ਹੈੱਡਫੋਨ, ਆਈਫੋਨ ਵਾਲੇ ਹੈੱਡਫੋਨ, ਹਰ ਇੱਕ ਕੁਆਲਿਟੀ ਦੇ ਹੈੱਡਫੋਨ ਮਿਲਣਗੇ ਤੁਹਾਨੂੰ ਬਈ।
ਠੀਕ ਹੈ ਵੀਰੇ। ਤੇ ਬਾਕੀ ਜਿਵੇਂ ਸਟਾਰਟਿੰਗ 'ਚ ਆਪਾਂ ਦੱਸਿਆ ਨਾ ਵੀ ਤੁਸੀਂ ਆਫਰਾਂ ਜਿਹੜੀਆਂ ਲਾਈਆਂ ਹੋਈਆਂ ਨੇ ਨਾ, ਉਹ ਆਪਾਂ ਸਟਾਰਟਿੰਗ 'ਚ ਸਾਰੇ ਦੱਸਤੀ ਹੈ ਨਾ, ਤੇ ਉਹ ਆਫਰਾਂ ਚੱਲਣਗੀਆਂ ਦੀਵਾਲੀ ਤੱਕ ਨਾ ਜੀ।
ਜੀ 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 ਦੀਵਾਲੀ ਤੱਕ ਚੱਲਣਗੀਆਂ। ਬਾਕੀ ਤੁਹਾਡਾ ਬਜਾਜ ਕਾਰਡ ਫ੍ਰੀ ਰਹੂਗਾ ਬਈ, ਤੇ ਬਾਕੀ ਤੋਂ ਆਪ ਵੀ ਆ ਸਕਦਾ।
ਠੀਕ ਹੈ ਜੀ। ਬਾਕੀ ਜੇ ਕਿਸੇ ਕੋਲ ਕਾਰਡ ਹੈਗਾ ਬਜਾਜ, ਉਹ ਵੀ ਤੁਹਾਡੇ ਕੋਲ ਆ ਸਕਦਾ ਨਾ।
ਹਾਂਜੀ ਹਾਂ, ਕ੍ਰੈਡਿਟ ਕਾਰਡ ਤੇ ਅਲੱਗ ਆਫਰ ਰਹਿਣਗੀਆਂ ਵੀ, ਉਹਨਾਂ ਦਾ ਕਾਫੀ ਡਿਸਕਾਊਂਟ ਰਹਿੰਦਾ।
ਬਾਕੀ ਕ੍ਰੈਡਿਟ ਕਾਰਡ ਜੇ ਕੋਈ ਹੈਗਾ, ਉਹ ਵੀ ਆ ਸਕਦਾ ਨਾ। ਉਹਦੇ ਅਲੱਗ ਰਹਿਣਗੀਆਂ ਨਾ।
ਹਾਂਜੀ ਹਾਂਜੀ,
ਹਾਂਜੀ ਹਾਂਜੀ। ਬਾਕੀ ਬਾਈ ਉਹਨਾਂ ਸਕਰੀਨ 'ਤੇ ਨੰਬਰ ਚੱਲਦਾ, ਤੁਸੀਂ ਜੇ ਕੋਈ ਵੀ ਜਾਣਕਾਰੀ ਲੈਣੀ ਹੈ, ਮੰਨ ਲਓ ਤੁਹਾਡੇ ਕੋਲ ਕਾਰਡ ਹੈ ਨਹੀਂ ਜਾਂ ਕਾਰਡ ਤੁਹਾਡੇ ਕੋਲ ਹੈਗਾ ਵੀ ਕਿਵੇਂ ਹੈ ਨਾ, ਸਾਰੀ ਬਾਈ ਉਹਨੂੰ ਕਰਨਗੇ, ਤੁਸੀਂ ਨਾਲ ਕੰਟੈਕਟ ਕਰ ਸਕਦੇ ਹੋ ਨਾ ਵੀਰੇ, ਉਹ ਤੁਹਾਡੇ ਨਾਲ ਕੰਟੈਕਟ ਕਰ ਸਕਦੇ ਨੇ।
ਨੰਬਰ ਚੱਲ ਰਿਹਾ ਜੀ ਬਈ ਜੀ।
ਠੀਕ।